ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs 'ਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਫਰਾਈਡੇ ਅੱਜ, ਤੇ ਟਾਈਮ ਹੋ ਗਿਆ 10 ਵੱਜ ਕੇ 10 ਮਿੰਟ ਹੋ ਗਏ। ਤੇ ਗੁਰਦੁਆਰਾ ਸਾਹਿਬ ਤੁਹਾਨੂੰ ਦੱਸਿਆ ਸੀਗਾ ਪਾਠ ਰੱਖਿਆ ਹੋਇਆ। ਘਰ ਦੇ ਕੰਮਕਾਰ ਆਪਾਂ ਸਾਰੇ ਕਰ ਲਏ, ਆਪਾਂ ਛੱਡ ਕੇ ਨਹੀਂ ਜਾਂਦੇ ਹੈਗੇ। ਹਾਂ, ਇਹ ਹੋ ਜਾਂਦਾ ਵੀ ਆਪਾਂ ਵੀਡੀਓ 'ਚ ਨਹੀਂ ਦਿਖਾਉਂਦੇ ਕਿਉਂਕਿ ਕਾਹਲੀ 'ਚ ਕਰਨਾ ਹੁੰਦਾ ਵੀ ਜਲਦੀ ਜਲਦੀ ਆਪਾਂ ਆਪਣੇ ਕੰਮਕਾਰ ਨਿਬੇੜ ਲੈਂਦੇ ਆ, ਵੀ ਵੀਡੀਓ ਦੇ ਵਿੱਚ ਆਪਾਂ ਕਈ ਵਾਰ ਨਹੀਂ ਦਿਖਾਉਂਦੇ ਹੈਗੇ। ਲਓ ਜੀ, ਆਪਣਾ ਸਾਰੇ ਕੰਮਕਾਰ ਨਿਬੜ ਗਏ ਤੇ ਹੁਣ ਮੈਂ ਚੱਲੀ ਹਾਂ ਰਮਨ ਕੋਲ। ਰਮਨ ਨੂੰ ਮਾਰਦੀ ਹਾਂ ਆਵਾਜ਼ ਤੇ ਅਸੀਂ ਜਾਣਾ ਗੁਰਦੁਆਰਾ ਸਾਹਿਬ, ਤੇ ਬਣੇ ਰਹੋ ਤੁਸੀਂ ਮੇਰੇ ਵਲੌਗ ਦੇ ਨਾਲ। ਤੇ ਬਾਕੀ ਹੁਣ ਮੈਂ ਰਮਨ ਨੂੰ ਆਵਾਜ਼ ਮਾਰ ਲਵਾਂ ਕਿਉਂਕਿ ਉਹ ਬੰਦਾ ਸਾਡਾ ਲੇਟ ਕਰਾ ਰਿਹਾ ਹੈ। 10 ਵਜੇ ਦਾ ਟਾਈਮ ਦਿੱਤਾ ਸੀ ਉਹਨੂੰ, ਤੇ ਉਹਨੂੰ ਮੈਂ ਆਵਾਜ਼ ਮਾਰ ਲਾਂ। ਹੁਣ ਮੈਂ ਚੱਲੀ ਹਾਂ ਰਮਨ ਦੇ ਕੋਲ ਨੂੰ, ਬਣੇ ਰਹੋ ਵਲੌਗ ਦੇ ਨਾਲ। ਹੋਈ ਨਹੀਂ ਚਾਚੀ ਤਿਆਰ? ਦਾਦੂ ਘਰੇ ਆ? ਚਾਚੀ ਨੇ ਕਿੱਥੇ? ਵਧੀਆ। Hello guys.
Hello guys.
ਬੋਲ ਕਿਆ? ਆ ਦੇਖੋ ਜੀ ਸਾਡੀ ਰਮਨ ਕੌਰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇਹ ਤਿਆਰ ਨਹੀਂ ਹੋਣ ਚਾਹੁੰਦੀ ਹੈਗੀ।
ਨਹੀਂ ਦੀਦੀ, ਕੰਮ ਬਹੁਤ ਸੀ, ਮੈਂ ਚਾਹ ਬਣਾ ਕੇ ਗਈ।
ਚਾਬੀ ਫੜ ਵੀ ਚੋਤ ਤੇ ਮੈਨੂੰ ਤਾਂ ਰੁਮਾਲ ਵੀ ਨਹੀਂ ਲੱਭਿਆ ਕਾਹਲੀ ਕਾਹਲੀ ਚ। ਉਹਦਾ ਟਾਈਮ ਤਾਂ ਬਹੁਤ ਲੱਗ ਜਾਣਾ।
ਦੀਦੀ, ਬਾਬਾ ਜੀ ਨੇ ਅਰਦਾਸ ਕਰ
ਅਰਦਾਸ ਤਾਂ ਕਰਤੀ ਆ, ਤੇ ਕੀਰਤਨ ਲੱਗਿਆ ਕਰਨ।
ਫਿਰ ਤਾਂ ਆਪਾਂ ਹੌਲੀ ਹੌਲੀ ਚੱਲਦੇ ਹਾਂ।
ਹਾਂ, ਬਹੁਤ ਟਾਈਮ ਲੱਗ ਜਾਣਾ। Hello guys.
ਹੌਲੀ ਹੌਲੀ ਵੀ ਗਰਮੀ ਕਿੰਨੀ।
ਆ ਮੁੰਡਾ ਸਾਡਾ ਜੀ, ਜਦ ਵੀ ਇਹਨੇ ਵੀਡੀਓ ਬਣਾਉਣੀ ਹੁੰਦੀ ਹੈ, ਇਹਨੇ ਕੱਪੜੇ ਚੇਂਜ ਕਰਕੇ ਬਣਾਉਣੀ।
ਨਵੇਂ ਕੱਪੜੇ ਬਣਾਉਣੇ।
ਇਹ
ਇਹਨੇ ਸ਼ਾਮ ਨੂੰ ਇਹਦੇ ਕੱਪੜੇ ਹੋਰ ਹੋਣਗੇ ਵਲੌਗ ਦੇ ਵਿੱਚ।
ਇਹ ਬਹੁਤ ਖਰਾਬ ਆ, ਆਪਣੀ ਮੰਮਾ ਨੂੰ ਕਹਿੰਦਾ ਤਾਈ ਜੀ ਵੀਡੀਓ ਬਣਾਉਣ ਲੱਗੇ, ਮੇਰੇ ਫਟਾਫਟ ਕੱਪੜੇ ਬਦਲ ਦੋ।
ਕਹਿੰਦਾ ਅਗਲਾ ਕੀ ਕਹੂਗਾ, ਗੰਦਾ ਜਿਹਾ ਲੱਗਦਾ ਏ।
ਲੱਗਦਾ ਇਹ ਗੰਦਾ। ਮੱਛਰ ਲੜ ਗਿਆ ਦੀਦੀ ਦੇ।
ਜਿੱਦਣ ਤੁਹਾਡਾ ਮੋਨੇਟਾਈਜ਼ ਨਹੀਂ ਹੋਇਆ ਹੈਗਾ, ਤੁਸੀਂ ਇਹਨਾਂ ਖੁਸ਼ ਸੀਗੇ। ਆਕੀ ਕਹਿੰਦਾ ਮੰਮਾ ਮੈਂ ਮਨੀ ਤਾਈ ਜੀ ਲਈ ਬਹੁਤ ਖੁਸ਼ ਹਾਂ।
ਚਲੋ ਜੀ।
ਮੇਰਾ ਫੋਨ ਪੁੱਤ।
ਮੈਂ ਕਿਹਾ ਮੈਂ ਫੋਨ ਨਹੀਂ ਲੈ ਗਈ, ਫੋਨ ਹੱਥ 'ਚ ਆ। ਚਲੋ ਜੀ, ਹੁਣ ਅਸੀਂ ਚਲੇ ਜਾਈਏ, ਫਿਰ ਤੁਹਾਨੂੰ ਆ ਕੇ ਮਿਲਦੇ ਆ। ਅਸੀਂ ਚੱਲੀਆਂ ਜੀ ਗੁਰਦੁਆਰਾ ਸਾਹਿਬ, ਅਸੀਂ ਲੰਗਰ ਛਕਣ। ਪਰ ਨਹੀਂ, ਆਪਾਂ ਵਧੀਆ ਟਾਈਮ ਚੱਲੇ ਕਿਉਂਕਿ ਹੁਣ ਕੀਰਤਨ ਹੋਣ ਲੱਗੇ, ਘਰ ਦੇ ਕੰਮ ਕਾਰ ਕਰਨੇ ਹੁੰਦੇ ਨੇ ਸਾਰੇ ਨਿਬੇੜ ਕੇ ਫਿਰ। ਅੱਜ ਬੱਚੇ ਵੀ ਘਰ ਸੀਗੇ ਤਾਂ ਕਰਕੇ। ਚਲੋ ਜੀ, ਹੁਣ ਸਾਡੀਆਂ ਆਂਟੀਆਂ ਮੂਹਰੇ, ਫੇਰ ਬਣਾਉਂਦੇ ਆ ਵਲੌਗ, ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਲਈਏ।
ਜਿੰਨੇ ਮਾਰੀਏ ਚੌਕੜੇ ਬਣ ਜਾਂਦੇ, ਕਿਹੜੀ ਮਿੱਟੀ ਦੇ ਨਾਲ ਬਣਾਏ ਨੇ ਸਿੰਘ। ਸਿੰਘ ਜਦੋਂ ਵੀ ਕਦੇ ਅਰਦਾਸ ਕਰਦੇ, ਸਿੰਘ ਜਦੋਂ ਵੀ ਕਦੇ ਅਰਦਾਸ ਕਰਦੇ, ਇਹ ਭਲਾ ਸਰਬੱਤ ਦਾ ਮੰਗਦੇ ਨੇ, ਕਿਸੇ ਨੇ ਨਹੀਂ ਮੰਗਿਆ, ਆਪਣੇ ਭਲੂ ਮੰਗਿਆ ਲੈ। ਜਦ ਇੱਥੇ ਵੀ ਹੋ ਨਾ, ਆਪਾਂ ਮੱਥਾ ਟੇਕਦੇ ਆ, ਇੱਥੇ ਜੇ ਬੋਲਦੇ ਨਹੀਂ ਆਪਾਂ, ਖਬਰੇ ਕਿੰਨੀਆਂ ਕੱਪਾਂ ਇੱਥੇ ਮਹਾਰਾਜ ਤੋਂ ਡਿਮਾਂਡਾਂ ਕਰਦੇ।
ਦੇਖੋ ਜੀ ਸਾਡਾ ਮੁੰਡਾ, ਜਦ ਅਸੀਂ ਗੁਰਦੁਆਰਾ ਸਾਹਿਬ 'ਚ ਐਂਟਰੀ ਕਰੀ ਆ, ਜਦ ਹੀ ਕਹਿੰਦਾ ਜੂਸ ਪੀਣਾ, ਜੂਸ ਪੀਣਾ। ਹੁਣ ਜੂਸ ਪੀ ਰਿਹਾ, ਪਰ ਅਜੇ ਉਹ ਭਾਈ ਸ਼ੌਪ ਵਾਲਾ ਪ੍ਰਸ਼ਾਦਾ ਛਕਣ ਗਿਆ ਹੋਇਆ। ਹੁਣ ਅਭੀ ਜੋਤ ਖੜਾ ਉਹਨੂੰ ਲਈ ਉੱਥੇ। ਸਾਡਾ ਦਿਮਾਗ ਖਾ ਲਿਆ ਇਹਨੇ, ਜੂਸ ਪੀਣਾ, ਜੂਸ ਪੀਣਾ।
ਭਾਈ ਆ ਗਿਆ, ਸਹਿਜ ਦੀ ਭੱਜੀ ਆ ਸਹਿਜ।
ਸਹਿਜ ਵੀ ਗਈ ਆ, ਇਹ ਆਪਾਂ ਵੀ ਗਈਆਂ।
ਚਲੋ।
ਚੱਲ ਚੱਲੀਏ ਜਾਂ ਚੁੱਲ੍ਹੇ ਤੇ।
ਉਹ ਗਏ ਤਾਂ ਹੈ ਨਹੀਂ ਹੋ ਸਕਦੇ।
ਚਲ ਆ ਕੇ ਕਰਦੇ ਆ, ਨਾਲੇ ਪਤਾ ਵੀ ਵਲੌਗਿੰਗ ਕਰਦੇ ਆ।
ਚਾਚੀ ਕਹਿੰਦੇ ਆਪਾਂ ਚਾਚੀ
ਫੋਟੋ ਖਿੱਚਣ ਲੱਗਿਆ ਸੀ ਆਪਣੀ, ਤੂੰ ਆਉਣਾ ਵਿੱਚ? ਅਸੀਂ ਤੇਰੀ ਨਹੀਂ ਖਿੱਚਣੀ।
ਆ ਜਾਓ। ਆ ਦਿਖਾਈ ਆਪਣਾ ਆਪਣਾ ਦਿਖਾਈ।
ਚਾਚੀ।
ਤੇ ਸ਼ਰਮਾ ਚ ਹੋ ਜਾਊਗਾ, ਖੜ ਜਾ, ਇੱਥੇ ਨਹੀਂ ਆਉਂਦੀ।
ਓਹੋ ਓਹੋ ਓਹੋ।
ਲੈ
ਕਰ ਆਏ ਆਏ ਕਰ।
ਹੁਣ ਤਾਂ ਕਰਦੇ ਸਟਾਈਲ।
ਚਲੋ ਆ ਜਾਓ ਹੁਣ। ਲੈ ਸੂਰਜ ਚਲਾਉਂਦਾ ਜਾਂਦਾ ਮੋਟਰਸਾਈਕਲ। ਏ ਓਏ, ਫੁਕਰੀ ਆ ਗਈ, ਫੁਕਰੀ। ਉਹ ਸਿੱਟ ਦੇਣਾ ਸੀ ਬਾਬਾ, ਸਿੱਟ ਦੇਣਾ ਸੀ ਸੂਰਜ ਨੇ।
ਹੋ ਜਾਂਦਾ।
ਲੈ ਕਹਿੰਦਾ ਆ ਚੱਕ, ਮੈਂ ਆ ਗਿਆ, ਕਹਿੰਦਾ ਆ ਚੱਕ ਲੈ, ਮੈਂ ਡਰਦਾ ਹੀ ਨਹੀਂ।
ਉਹ ਕਹਿੰਦਾ ਮੇਰੀ ਵੀਡੀਓ ਆਈ ਤੁਰ ਰਿਹਾ ਵੀ ਮੇਰੀ ਵੀਡੀਓ ਬਣ ਰਹੀ ਆ।
ਅੱਛਾ ਆ ਦੂਆ ਲੜਕੀ ਕਿਤੇ ਬਣਾ ਰਿਹਾ। ਆ ਜਾ ਪੁੱਤ। ਹੇ ਗਰਮੀ ਰੱਬਾ,
ਉਹ ਗਿਰ ਗਿਆ ਜੀ।
ਆ ਜਾ।
ਇੱਥੇ ਮਾਊ
ਚੱਲ ਅਸੀਂ ਕਿ ਬਸ ਹੁਣ ਤੇਰੇ ਪਿੱਛੇ ਅਸੀਂ ਗਰਮੀ।
ਅਸੀਂ ਚੱਲੇ।
ਹਾਏ ਹਾਏ ਜੀ, ਉਸ ਦਾ ਢਿੱਡ ਭਰਿਆ ਪਿਆ ਸੀ, ਪਰ ਲੰਗਰ ਦੀ ਸੇਵਾ ਵੀ ਪ੍ਰਸ਼ਾਦਿਆਂ ਦੀ ਕਰ, ਅਸੀਂ ਪ੍ਰਸ਼ਾਦਿਆਂ ਦੀ ਸੇਵਾ ਵੀ ਕਰਕੇ ਆ, ਪਰ ਔਖੀ ਹੋ ਗਈ ਕਰਨੀ, ਕਿਉਂਕਿ ਸਾਨੂੰ ਲੰਗਰ ਖਾ ਕੇ ਫੇਰ ਬਿਠਾਇਆ।
ਅਸੀਂ ਸਕਾਨੀ ਵੀ ਨਹੀਂ ਛੱਡ ਕੇ ਆਈ ਹੈਗੀ।
ਕਹਿੰਦੇ ਪਹਿਲਾਂ ਲੰਗਰ ਛਕ ਲਓ, ਫੇਰ ਬੈਠ ਕੇ ਸਕੰਜ ਮੈਂ।
ਆਪਾਂ ਤਾਂ ਕਿਹਾ ਸੀਗਾ ਵੀ ਆਂਟੀ ਅਸੀਂ ਬਾਅਦ ਚੋਂ ਲੰਗਰ ਛਕ ਲਾਂਗੇ।
ਹਾਂ, ਹੁਣ ਸਾਨੂੰ ਇੰਨਾ ਚਿਰ ਬੈਠ ਕੇ ਕਰਨੀ ਹੋਈ।
ਅੱਧਾ ਕੋਨਾ ਮੈਨੂੰ ਮਸਾ ਪਤਾ ਨਹੀਂ ਕਾਤੇ ਨਾ।
ਹੈਂ,
ਹਾਏ ਰੱਬਾ ਢਿੱਡ।
ਸਹਿਜ ਦਾ ਦੇਖੋ, ਸਹਿਜ ਦੀ ਅੱਜ ਪ੍ਰਿੰਟ ਲੜੀ ਆ।
ਹਾਂ, ਵਿਚਾਰੀ ਦੇ ਪ੍ਰਿੰਟ ਲੜ ਗਈ।
ਤਾਜ਼ਾ ਨਿਊਜ਼।
ਉਹ ਨਹੀਂ ਲੜੀ ਨਹੀਂ ਹੈਗੀ, ਹੁਣ ਕਰੀ ਜਾਂਦੀ।
ਜੂਸ ਪੀਣਾ, ਜੂਸ।
ਦੇਖੋ ਮੰਮਾ, ਗੱਲ ਸੁਣੋ,
ਚਲੋ ਜੀ, ਹੁਣ ਅਸੀਂ ਘਰ ਨੂੰ ਜਾਂਦੇ ਹਾਂ, ਘਰ ਜਾ ਕੇ ਤੁਹਾਨੂੰ ਮਿਲਦੇ ਹਾਂ। ਹੁਣ ਤਾਂ ਅਸੀਂ ਆ ਗਏ ਆਪਣੇ ਘਰਾਂ ਦੇ ਕੋਲ। ਸਾਡੇ ਉਹ ਘਰ ਦੀ ਐਂਟਰੀ ਇੱਥੋਂ ਤੋਂ ਸੜਕ ਤੋਂ ਆਏ ਹੋ ਗਏ, ਮੁੜ ਕੇ ਹੋ ਜਾਂਦੀ ਆ।
ਸੁਣ ਲਓ ਮੰਮਾ, ਗਾਣਾ ਸੁਣੀ।
ਹਾਂ
ਬੇਸ਼ੱਕ ਪਾਣੀ, ਬੇਸ਼ੱਕ ਪਾਣੀ ਹੁੰਦਾ ਸੀ, ਮੰਮੀ ਦੇ ਹੱਥ ਵਿੱਚ ਦਿੰਦਾ ਸੀ, ਡਰਦੇ ਡਰਦੇ ਪਾਣੀ ਪਿੰਡੇ ਤੇ ਪਾ ਲਿਆ, ਆਲੇ ਚੱਕ ਮੈਂ ਮਾਰਿਆ।
ਹਾਂ ਹਾਂ, ਲੈ ਲੈ,
ਉਹ ਮਨੀ ਚਾਚੀ ਨੂੰ ਤਾਈ ਜੀ ਨੂੰ ਡਰਾਣੇ ਵਾਲਾ ਤਾਂ ਕਰਦੇ ਵੀ ਜੰਗਲ ਮੇ ਗਏ ਸੀ।
ਉੱਥੇ ਨਹੀਂ, ਚੰਗੀ ਤਰ੍ਹਾਂ ਨਾ ਅੰਦਰ ਬਹਿ ਕੇ ਸੁਣਾਈ।
ਜੰਗਲ ਮੇ ਜਾਏ ਕੋ,
ਫਿਰ ਆਪਾਂ ਅੰਦਰ ਬਹਿ ਕੇ ਕਹਾਂਗੇ। ਹੁਣ ਇੱਥੇ ਬੰਦ ਕਰਦੇ ਆ ਜੀ, ਹੁਣ ਸਾਡੇ ਵਰਕਸ਼ਾਪ ਆ ਗਈ, ਤਾਂ ਕਰਕੇ ਬਹੁਤ ਬੈਠੇ ਹੁੰਦੇ ਨੇ।
ਜੰਗਲ ਮੇ ਜਾਏ,
ਮਿਲਦੇ ਆ ਤੁਹਾਨੂੰ ਘਰੇ ਜਾ ਕੇ।
ਕੋਈ ਨਹੀਂ ਹੈਗਾ ਅੱਜ।
ਜੰਗਲ।
ਜੀ ਫਰੈਂਡਸ, ਦੇਖੋ ਜੀ ਕਿੰਨੀ ਜ਼ਿਆਦਾ ਹਨੇਰੀ ਆ ਚੁੱਕੀ ਆ। 5:45 ਦਾ ਟਾਈਮ ਹੋ ਗਿਆ, ਤੂਫਾਨ ਆਇਆ ਪਿਆ ਐਨ ਪੂਰਾ। ਤੁਹਾਨੂੰ ਬਾਹਰ ਦਿਖਾਵਾਂ, ਸਾਡੇ ਇੱਕ ਤਾਂ ਬਾਹਰ ਖੜੇ ਨੇ ਸਾਡੇ ਨਾ, ਮਤਲਬ ਕਿ ਉਹ ਹੋਣਾ ਸੀਗਾ, ਘੋੜ ਸਵਾਰ ਹੋਣਾ ਸੀਗਾ, ਮਤਲਬ ਕਿ ਘੋੜਿਆਂ ਦੀਆਂ ਦੌੜਾਂ ਹੋਣੀਆਂ ਸੀ, ਕੀ ਕਹਿੰਦੇ ਹੁੰਦੇ ਨੇ, ਜੋ ਵੀ ਹੁੰਦਾ ਉਹ ਹੋਣਾ ਸੀਗਾ। ਤੇ ਹਲੇ ਲੈ ਕੇ ਹੀ ਗਏ ਸੀਗੇ ਬਾਬਾ ਜੀ ਉਹਨੇ, ਇੱਧਰ ਨੂੰ ਲੈ ਕੇ ਹੀ ਲੰਘੇ ਸੀਗੇ। ਤੇ ਦੇਖੋ ਕਿੰਨੀ ਜ਼ਿਆਦਾ ਹਨੇਰੀ, ਇੰਨੀ ਜ਼ਿਆਦਾ, ਬਹੁਤ ਜ਼ਿਆਦਾ ਚੱਲ ਰਹੀ ਆ। ਮੀਂਹ ਆ ਜਾਵੇ ਤਾਂ ਸਭ ਤੋਂ ਵਧੀਆ ਏ। ਲਾਈਟ ਵੀ ਚਲੇ ਗਈ ਸਾਡੇ ਤਾਂ। ਚਲੋ ਜੀ, ਮਿਲਦੇ ਆ ਫੇਰ।
ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਆਟਾ ਗੁੰਨਣ। ਰਾਤ ਦਾ ਟਾਈਮ ਹੋ ਗਿਆ ਸੀਗਾ। ਮੈਨੂੰ ਸਹਿਜ ਦੇ ਪਾਪਾ ਦੀ ਕਾਲ ਆ ਗਈ ਸੀਗੀ। ਮੈਂ ਉਹਨਾਂ ਨੂੰ ਕਾਲ ਕਰਕੇ ਪੁੱਛਿਆ ਸੀਗਾ ਵੀ ਤੁਸੀਂ ਕਦੋਂ ਕੁ ਤੱਕ ਆਉਣਾ, ਅਤੇ ਉਹਨਾਂ ਨੇ ਕਾਲ ਕਰਕੇ ਕਹਿ ਤਾ ਸੀਗਾ ਵੀ ਤੁਸੀਂ ਆਪਣੀ ਰੋਟੀ ਬਣਾ ਕੇ ਖਾ ਲਓ, ਬੱਚੇ ਵੀ ਖਾ ਲਓ, ਵੀ ਤੁਸੀਂ ਤਿੰਨੇ ਜਾਣੇ, ਵੀ ਮੈਂ ਲੇਟ ਹੋ ਜਾਣਾ, ਵੀ ਮੈਂ ਜਦੋਂ ਲੇਟ ਆਊਂਗਾ ਵੀ ਮੈਂ ਉਦੋਂ ਆ ਕੇ ਖਾ ਲੂੰਗਾ। ਫਿਰ ਮੈਂ ਰੋਟੀ ਬਣਾਉਣ ਲੱਗ ਗਈ ਸੀਗੀ। ਮੈਂ ਕਿਹਾ ਚਲੋ ਵੀ ਬੱਚਿਆਂ ਨੂੰ ਖਵਾ ਕੇ ਵੀ ਮੈਂ ਸਵਾ ਦਿੰਦੀ ਹਾਂ। ਵੈਸੇ ਤਾਂ ਚਲੋ ਕੱਲ੍ਹ ਨੂੰ ਹੋਲੀਡੇ ਹੀ ਸੀਗਾ, ਤਾਂ ਕਰਕੇ ਫਿਰ ਸਬਜ਼ੀ ਆਪਾਂ ਤੋਰੀਆਂ ਦੀ ਸੀਗੀ ਅਤੇ ਇੱਥੇ ਲੱਗੇ ਹੋਏ ਸੀਗੇ ਆਪਾਂ ਆਟਾ ਗੁੰਨਣ। ਮੈਂ ਕਿਹਾ ਚਲੋ ਜਲਦੀ ਜਲਦੀ ਆਟਾ ਗੁੰਨ ਲੈਂਦੀ ਹਾਂ ਅਤੇ ਆਟਾ ਗੁੰਨ ਕੇ ਫਿਰ ਮੈਂ ਕਿਹਾ ਮੈਂ ਫੁਲਕੇ ਬਣਾ ਕੇ ਬੱਚਿਆਂ ਨੂੰ ਖਵਾ ਦਿੰਦੀ ਹਾਂ ਅਤੇ ਸਹਿਜ ਦੇ ਪਾਪਾ ਨੂੰ ਆਇਆਂ ਤੋਂ ਬਣਾ ਦੂੰਗੀ, ਹੈ ਨਾ, ਵੀ ਉਹਨਾਂ ਨੂੰ ਜਦੋਂ ਆਉਣਗੇ। ਹੁਣ ਉਹਨਾਂ ਦਾ ਟਾਈਮ ਹਜੇ ਕੁਛ ਪਤਾ ਨਹੀਂ ਸੀਗਾ। ਅੱਜ ਤੁਹਾਨੂੰ ਮੈਂ, ਕਈ ਭੈਣਾਂ ਨੇ ਮੈਨੂੰ ਬਹੁਤ ਵਾਰ ਪੁੱਛਿਆ ਵੀ ਕੀ ਕਰਦੇ ਨੇ, ਕੀ ਕਰਦੇ ਨੇ ਵੀਰ ਜੀ, ਕੰਮ ਕੀ ਕਰਦੇ ਨੇ, ਤੁਹਾਡੇ ਹਸਬੈਂਡ ਕੀ ਕੰਮ ਕਰਦੇ ਨੇ। ਹਾਂਜੀ, ਮੇਰੇ ਹਸਬੈਂਡ ਤੁਹਾਨੂੰ ਅੱਜ ਬਣੇ ਰਹੋ ਤੁਸੀਂ ਮੇਰੀ ਵੀਡੀਓ ਦੇ ਨਾਲ, ਤੁਹਾਨੂੰ ਲੱਗ ਜੂਗਾ ਪਤਾ ਕੀ ਕੰਮ ਕਰਦੇ ਨੇ, ਕੀ ਆ ਉਹਨਾਂ ਦੀ ਕਿਰਤ ਕਮਾਈ। ਕਈ ਵਾਰ ਤਾਂ ਮੈਨੂੰ ਦੇਖ ਕੇ ਤਰਸ ਆਉਣ ਲੱਗ ਜਾਂਦਾ ਹੈ ਨਾ, ਇੰਨਾ ਤਰਸ ਆਉਂਦਾ ਮੈਨੂੰ ਵੀ ਹਰ ਬੰਦਾ ਨੀਂਦ ਭਾਲਦਾ ਸਰੀਰ ਨੂੰ, ਹੈ ਨਾ। ਪਰ ਚਲੋ ਜਾਂ ਹੁਣ ਜੋ ਇਹਨਾਂ ਨੇ ਕੰਮ ਇਹੀ ਚੁਣਿਆ ਹੈ ਨਾ ਵੀ, ਪਰ ਫਿਰ ਵੀ ਚਲੋ ਆਏ ਮੈਨੂੰ ਬਹੁਤ ਤਰਸ ਆਉਂਦਾ ਵੀ ਇੰਨਾ ਸਾਡੇ ਲਈ ਭੱਜਦੇ ਨੇ, ਇੰਨਾ ਸਾਡੇ ਲਈ ਕੰਮ ਕਰਦੇ ਨੇ, ਹੈ ਨਾ। ਅਤੇ ਇੱਥੇ ਜੀ ਆਪਾਂ ਆਟਾ ਗੁੰਨ ਕੇ 5 ਕੁ ਮਿੰਟ ਰੈਸਟ ਲਈ ਰੱਖਤਾ ਸੀਗਾ। ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਫੁਲਕੇ ਬਣਾਉਣ। ਮੈਂ ਕਿਹਾ ਜਲਦੀ ਜਲਦੀ ਫੁਲਕੇ ਬਣਾ ਕੇ ਖਾ ਕੇ ਆਪਣਾ ਪੈ ਜਾਂਗੇ। ਮੈਂ ਨਾ ਪਈ ਨਹੀਂ ਸੀ, ਫਿਰ ਮੈਂ ਲਾਈਵ ਆਈ ਸੀਗੀ। ਹਾਂਜੀ, ਜਿਨ੍ਹਾਂ ਨੇ ਲਾਈਵ ਨਹੀਂ ਦੇਖਿਆ, ਜਾ ਕੇ ਤੁਸੀਂ ਦੇਖ ਸਕਦੇ ਹੋ, ਮੈਂ ਲਾਈਵ ਆਈ ਸੀਗੀ। ਅਤੇ ਬਾਕੀ ਜੀ ਆਪਣਾ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਆ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ, ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਜੇ ਤੁਹਾਨੂੰ ਮੇਰੇ ਬਲੌਗ ਪਸੰਦ ਆਉਂਦੇ ਨੇ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਵਲੌਗ ਕਿਵੇਂ ਦੇ ਲੱਗਦੇ ਨੇ, ਹੈ ਨਾ ਜੀ। ਅਤੇ ਉਸ ਤੋਂ ਬਾਅਦ ਆਪਾਂ ਰੋਟੀ ਬਣਾਏ ਤੋਂ ਬਾਅਦ ਫਿਰ ਮੈਂ ਭਾਂਡੇ ਵਗੈਰਾ ਨਹੀਂ ਸੀ ਚੱਕੇ। ਉਸ ਤੋਂ ਬਾਅਦ ਮੈਂ ਕਿਹਾ ਚਲੋ ਵੀ ਰੋਟੀ ਵਗੈਰਾ ਅਸੀਂ ਖਾ ਲਈ ਸੀਗੀ। ਮੈਂ ਕਿਹਾ ਚਲੋ ਸਹਿਜ ਦੇ ਪਾਪਾ ਆ ਜਾਣਗੇ ਨਾਲ ਹੀ, ਫਿਰ ਜਿਹੜੇ ਆਪਣੇ ਬਰਤਨ ਹੋਣਗੇ, ਕਿਉਂਕਿ ਜ਼ਿਆਦਾ ਨਹੀਂ ਹੁੰਦੇ, ਥੋੜ੍ਹੇ ਜਿਹੇ ਹੁੰਦੇ ਨੇ। ਫਿਰ ਇੱਕ ਸਿਸਟਰ ਨੇ ਪੁੱਛਿਆ ਸੀਗਾ ਤੁਹਾਡੀ ਫੈਮਿਲੀ ਦੇ ਵਿੱਚ ਕੌਣ ਕੌਣ ਆ? ਹਾਂਜੀ, ਮੇਰੀ ਫੈਮਿਲੀ ਦੇ ਵਿੱਚ ਵੈਸੇ ਤਾਂ ਸਾਡੀ ਫੈਮਿਲੀ ਬਹੁਤ ਵੱਡੀ ਆ ਸੁੱਖ ਨਾਲ, ਬਟ ਅਸੀਂ ਹੁਣ ਚਾਰ ਜਾਣੇ ਹੀ ਆ। ਮੇਰੇ ਦੋ ਬੱਚੇ ਨੇ, ਬੇਟਾ ਬੇਟੀ, ਮੇਰੇ ਹਸਬੈਂਡ, ਮੈਂ, ਅਸੀਂ ਚਾਰ ਜਾਣੇ ਆ। ਵੈਸੇ ਸਾਡੇ ਤਾਏ ਚਾਚੇ ਕੋਲ ਨੇ ਘਰ ਸਾਰੇ, ਮੇਰੇ ਦਰਾਣੀ ਜਠਾਣੀਆਂ ਸਾਰੇ ਹੈ ਨਾ ਸਾਡੇ ਕੋਲ ਨੇ, ਪਿੰਡ 'ਚ ਨੇ, ਪਰ ਹੁਣ ਅਸੀਂ ਸਾਰੇ ਅਲੱਗ ਅਲੱਗ ਰਹਿੰਦੇ ਹਾਂ ਅਤੇ ਪਹਿਲਾਂ ਇਕੱਠੇ ਸੀਗੇ, ਹੁਣ ਅਲੱਗ ਅਲੱਗ ਰਹਿੰਦੇ ਹਾਂ ਅਤੇ ਸਾਡੀ ਫੈਮਿਲੀ 'ਚ ਇਹੀ ਨੇ। ਇੱਕ ਸਿਸਟਰ ਦਾ ਕਮੈਂਟ ਆਇਆ ਸੀ, ਉਹਨਾਂ ਨੇ ਕਿਹਾ ਸੀਗਾ ਵੀ ਦੱਸਿਓ ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਨੇ।
ਜੀ ਫਰੈਂਡਸ, ਬੱਚਾ ਪਾਰਟੀ ਸੋ ਗਈ। ਦੇਖੋ ਕਿੱਧਰ ਕਿੱਧਰ ਨੂੰ ਹੋ ਗਿਆ ਪਈ ਆ। ਸਹਿਜ ਵੀ ਉੱਥੇ ਪਿਆ ਸੀਗਾ, ਸਹਿਜ ਉਰੇ ਪਈ ਸੀ, ਸਹਿਜ ਹੁਣ ਉੱਥੇ ਪਹੁੰਚ ਗਈ, ਅਭੀ ਇੱਧਰ ਪਹੁੰਚ ਗਿਆ। ਟਾਈਮ ਹੋ ਗਿਆ 12 ਵੱਜ ਕੇ 5 ਮਿੰਟ।
ਪੂਰਾ ਦੇਖੋ, 12 ਵੱਜ ਕੇ 5 ਮਿੰਟ ਹੋ ਗਏ ਤੇ ਸਹਿਜ ਦੇ ਪਾਪਾ 11:45 ਆਏ ਸੀਗੇ, ਰੋਟੀ ਰੂਟੀ ਖਾ ਲਈ ਉਹਨਾਂ ਨੇ। ਰੋਟੀ ਖਾ ਕੇ ਹੁਣ ਮੈਂ ਦੁੱਧ ਧਰਿਆ ਹੋਇਆ ਗਰਮ। ਅੱਜ ਕਾਫੀ ਦਿਨਾਂ ਬਾਅਦ ਘਰ ਆਏ ਆ, ਮਤਲਬ ਕਿ ਸੀਜ਼ਨ ਦਾ ਕੰਮ ਚੱਲ ਰਿਹਾ ਤਾਂ ਕਰਕੇ। ਤੇ ਹੁਣ ਇਹਨਾਂ ਨੇ ਵਿਚਾਰਿਆਂ ਨੇ 2 ਵਜੇ ਫੇਰ ਜਾਣਾ। ਹੁਣ ਗੱਡੀ ਲੱਗੇ ਹੋਏ ਧੋਣ, ਦਿਖਾਉਂਦੀ ਹਾਂ ਤੁਹਾਨੂੰ, ਮਿਲਾਉਂਦੀ ਹਾਂ। ਬੋਲਦੇ ਨਹੀਂ, ਹੈਲੋ ਕਰ ਦੋ, ਹੈਲੋ ਕਰਦੇ ਕਰੋ ਪੁੱਤ, ਸਲੂਟ ਮਾਰ ਦਿੰਦੇ ਨੇ। ਬਾਹਰ ਹਵਾ ਕਿੰਨੀ ਚੱਲਦੀ ਹੈ। ਹਾਏ, ਮੇਰੇ ਨਾਲ ਪਾ ਦੇ ਪਾਣੀ। ਇਹ ਹੁੰਦੀਆਂ ਨੇ ਜੀ ਕਮਾਈਆਂ। ਹੁਣ ਆਏ ਆ 12 ਵਜੇ, 12:30 ਵੱਜ ਜਾਣਾ ਗੱਡੀ ਗੁੱਡੀ ਸਾਫ਼ ਕਰਦਿਆਂ ਨੂੰ, ਮਤਲਬ ਕਿ ਗੱਡੀ ਹਾਂ ਸਾਫ਼ ਕਰਦੇ ਨੂੰ 12 ਵੱਜ ਜਾਣੇ ਆ। ਉਸ ਤੋਂ ਬਾਅਦ 2 ਵਜੇ ਫੇਰ ਜਾਣਾ, ਘੰਟਾ ਸੌਣਗੇ। ਮੈਂ ਧਰਿਆ ਦੁੱਧ ਗਰਮ, ਮੈਨੂੰ ਆਇਆ ਫਟਾਫਟ ਦੁੱਧ ਗਰਮ ਹੋ ਜਾਵੇ। ਭਾਂਡੇ ਵਗੈਰਾ ਮੈਂ ਚੱਕ ਤੇ, ਕਿਚਨ ਵਗੈਰਾ, ਬਸ ਮੈਂ ਸਬਜ਼ੀ ਰੱਖਣੀ ਆ ਵਿੱਚ, ਚਲੋ ਕੋਈ ਨਾ, ਬਾਅਦ ਚ ਰੱਖਦੀ ਹਾਂ। ਇਹ ਆ ਜੀ ਇਹਨਾਂ ਦਾ ਕੰਮ ਹੈ, ਇਹਨਾਂ ਦੀ ਮਿਹਨਤ। ਬਹੁਤ ਮੁਸ਼ਕਲ ਆ ਕੰਮ, ਹੈ ਨਾ। ਤੇ ਹੁਣ ਪਹਿਲਾਂ 2 ਦਿਨ ਹੋ ਗਏ ਸੀਗੇ ਅਪ ਡਾਊਨ ਕਰ ਰਹੇ ਸੀਗੇ ਦਿੱਲੀ, ਅਪ ਡਾਊਨ ਕਰਦੇ ਸੀ, ਫਿਰ ਅਪ ਡਾਊਨ ਕੀਤਾ, ਫਿਰ ਉਸ ਤੋਂ ਬਾਅਦ ਇਕੱਲਾ ਮਤਲਬ ਕਿ ਡਰੋਪ ਲੈ ਕੇ ਗਏ, ਡਰੋਪ ਕਰਨੇ ਸੀਗੇ, ਉਹ ਵਨ ਸਾਈਡ ਗੱਡੀ ਤੋਂ ਲੈ ਕੇ ਗਏ ਸੀਗੇ। ਉੱਥੇ ਫਿਰ ਇੱਕ ਦਿਨ ਖੜ੍ਹੇ ਰਹੇ। ਹੁਣ ਅੱਜ ਮਤਲਬ ਕਿ ਪਿਕ ਕਰਕੇ ਪੰਚਕੂਲੇ ਛੱਡ ਕੇ ਹੁਣ ਘਰ ਆਏ ਨੇ। ਹੁਣ ਘਰ 12 ਵਜੇ ਪਹੁੰਚੇ ਨੇ, ਰੋਟੀ ਰੂਟੀ ਖਾ ਲਈ ਤੇ ਨਾਲ ਦੀ ਨਾਲ ਰੋਟੀ ਖਾ ਕੇ ਰੈਸਟ ਵੀ ਨਹੀਂ ਕੀਤੀ, ਨਾਲ ਦੀ ਨਾਲ ਕਹਿੰਦੇ ਮੈਨੂੰ ਗੱਡੀ ਧੋ ਲੈਣ ਦੇ, ਕਹਿੰਦੇ ਮੈਂ 2 ਵਜੇ ਫੇਰ ਵਾਪਸ ਮੁੜਨਾ ਏ, ਵੀ ਫੇਰ ਸ਼ਾਇਦ ਦਿੱਲੀਓਂ ਜਾਣਾ ਏ, ਹੈ ਨਾ। ਮੈਂ ਪੁੱਛਿਆ ਨਹੀਂ ਅਜੇ ਦਿੱਲੀਓਂ ਜਾਣਾ ਹੋਊਗਾ। ਤੇ ਬਹੁਤ ਮੁਸ਼ਕਲ ਆ, ਕਈ ਵਾਰ ਮੈਨੂੰ ਬਹੁਤ ਤਰਸ ਆਉਣ ਲੱਗ ਜਾਂਦਾ, ਹੈ ਨਾ, ਕਿਉਂਕਿ ਹਰੇਕ ਬੰਦਾ ਇਹ ਹਰੇਕ ਨੀਂਦ, ਹੋਰ ਕੰਮਾਂ ਦੇ ਵਿੱਚ ਨੀਂਦ ਪੂਰੀ ਹੋ ਜਾਂਦੀ ਆ, ਹੋਰ ਜਿਹੜੇ ਕੰਮ ਹੁੰਦੇ ਨੇ, ਪਰ ਇਹ ਡਰਾਈਵਿੰਗ 'ਚ ਨੀਂਦ ਪੂਰੀ ਨਹੀਂ ਹੁੰਦੀ ਬੰਦੇ ਦੀ, ਹੈ ਨਾ। ਇਹ ਡਰਾਈਵਿੰਗ 'ਚ ਵੀ ਹੋ ਜਾਂਦੀ ਆ, ਮਤਲਬ ਕਿ ਜੇ ਹੋਰ ਤਰੀਕੇ ਦਾ ਕੋਈ ਕੰਮ ਹੋਵੇ, ਜਾਂ ਦਿਨ 'ਚ ਗੱਡੀ ਚਲਾਉਣੀ ਜਾਂ ਰਾਤ ਨੂੰ ਗੱਡੀ ਚਲਾਉਣੀ, ਹੈ ਨਾ। ਬਟ ਸਹਿਜ ਦੇ ਪਾਪਾ ਆਪਣੀ ਮਿਹਨਤ ਨਾਲ ਆਪ ਕਰਦੇ ਨੇ। ਐਂ ਨਹੀਂ ਹੈਗਾ ਵੀ ਹਾਂ ਆਪਾਂ ਡਰਾਈਵਰਾਂ ਦੇ ਸਿਰਾਂ 'ਤੇ ਹੀ ਵੀ ਵੀਰਿਆਂ ਨੂੰ ਰੱਖ ਲੈਣਾ, ਹੈ ਨਾ, ਡਰਾਈਵਰ ਵੀਰਿਆਂ ਨੂੰ ਵੀ ਗੱਡੀਆਂ ਪਾ ਕੇ। ਪਰ ਸਹਿਜ ਦੇ ਪਾਪਾ ਆਪ ਹੀ ਪੂਰੀ ਮਿਹਨਤ ਕਰਦੇ ਨੇ, ਕਹਿੰਦੇ ਵੀ ਆਪ ਮਿਹਨਤ ਕਰੇ ਬਿਨਾਂ ਕੁਛ ਨਹੀਂ ਬਣਦਾ ਹੈਗਾ, ਤਾਂ ਕਰਕੇ ਇਹ ਆਪਣੀ ਮਿਹਨਤ ਆਪ ਕਰਦੇ ਨੇ। ਪਰ ਮੈਨੂੰ ਤਰਸ ਬਹੁਤ ਆਉਂਦਾ ਏ, ਇਸੇ ਕਰਕੇ ਫਿਰ ਮੇਰਾ ਮਨ ਬਣਿਆ ਵੀ ਮੈਂ YouTube channel 'ਤੇ ਆਵਾਂ, ਹੈ ਨਾ, ਵੀ ਚਲੋ ਹੈ ਨਾ ਵੀ ਮੈਂ ਵੀ ਕੁਛ ਹੈਲਪ ਕਰ ਸਕਾਂ, ਹੈ ਨਾ। ਹੁੰਦਾ ਹੀ ਆ, ਹੈ ਨਾ, ਕਿਉਂਕਿ ਹੁਣ ਇਹ ਸਾਡੇ ਲਈ ਉਹ ਭੱਜਦੇ ਫਿਰਦੇ ਨੇ, ਸਾਡੀ ਹਰ ਇੱਕ ਖੁਆਇਸ਼ ਪੂਰੀ ਕਰਨ ਦੇ ਲਈ, ਹੈ ਨਾ। ਦਿਨ ਰਾਤ ਭੱਜੇ ਫਿਰਦੇ ਆ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੇ ਲਈ, ਹੈ ਨਾ। ਤੇ ਹੁਣ ਇੰਨਾ ਜ਼ਿਆਦਾ ਥੱਕੇ ਪਏ ਆ, ਇੰਨੀ ਨੀਂਦ ਆ ਰਹੀ ਆ, ਪਰ ਫਿਰ ਵੀ ਗੱਡੀ ਧੋਣ ਲੱਗ ਗਏ, ਕਿਉਂਕਿ ਇਹ ਗੱਡੀ ਧੋਤੇ ਬਿਨਾਂ ਨਹੀਂ ਕਿਸੇ ਕੋਲ ਲੈ ਕੇ ਜਾਂਦੇ। ਇਹਨਾਂ ਦੀ ਇੱਕ ਇਹ ਉਹ ਆ ਵੀ ਗੱਡੀ ਐਨ ਪੂਰੀ ਸਾਫ਼ ਸੁਥਰੀ ਟਿਪ ਟੌਪ ਰੱਖਦੇ ਨੇ। ਤੇ ਹੁਣ ਉਹ ਵਾਸ਼ ਕਰਕੇ ਹੁਣ ਬਸ ਫੇਰ ਪੈਣਗੇ, ਫਿਰ 2 ਵਜੇ ਫੇਰ ਉੱਠ ਕੇ ਨਹਾ ਧੋ ਕੇ ਫੇਰ ਚਲੇ ਜਾਣਗੇ। ਚਲੋ ਜੀ, ਅੱਜ ਦੇ ਵਲੌਗ ਦਾ ਮੈਂ ਇੱਥੇ ਹੀ ਕਰਦੀ ਹਾਂ ਐਂਡ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਮੇਰਾ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਔਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਦੱਸਿਓ ਤੁਹਾਨੂੰ ਅੱਜ ਦਾ ਵਲੌਗ ਕਿਵੇਂ ਦਾ ਲੱਗਿਆ। ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਫਿਰ। ਓਕੇ ਜੀ, bye bye, good night, take care, bye bye.